ਉਸ ਨੂੰ ਲੈ ਕੇ ਹੀ ਸੰਗਤਾਂ 'ਚ ਰੋਸ ਹੈ, ਤਾਂ ਹੀ ਧਰਨਾ ਲਾਇਆ। ਅੱਜ ਵੀ 23 ਦਿਨ ਤੋਂ ਉੱਪਰ ਦਿਨ ਹੋ ਚੁੱਕੇ ਨੇ, ਹਜੇ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੋਏ। ਪੁਲਿਸ ਤਾਂ ਕਹਿ ਰਹੀ ਅਸੀਂ ਰੇਡਾਂ ਮਾਰ ਰਹੇ, ਅਸੀਂ ਸਭ ਕੁਝ ਕਰ ਰਹੇ ਹਾਂ, ਪਰ ਜਦ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ ਤਦ ਤੱਕ ਕੁਝ ਨਹੀਂ ਕਹਿ ਸਕਦੇ।
ਕਦ ਤੱਕ ਇਹ ਧਰਨਾ ਚੱਲੂਗਾ?
ਜਦ ਤੱਕ ਪ੍ਰਭੂ ਇੱਛਾ।
ਨਾ ਕਾਰਵਾਈ ਹੋਈ ਜਦ ਤੱਕ ਚੱਲਦਾ ਰਹੂ?
ਬਿਲਕੁਲ, ਪ੍ਰਭੂ ਦੀ ਇੱਛਾ, ਜੋ ਪ੍ਰਭੂ ਚਾਹਣਗੇ।
ਕੌਣ ਹੀ ਰਹੀ
ਲੋਕਾਂ 'ਚ ਰੋਸ ਹੈ ਜੀ ਪੂਰਾ। ਬਾਕੀ ਪੁਲਿਸ ਦੇ ਸੀਨੀਅਰ ਅਫਸਰ ਵੀ ਇੱਥੇ ਆਏ ਆ, ਜਿਨ੍ਹਾਂ ਦੇ ਕਹਿਣ ਮੁਤਾਬਕ ਉਹ ਡੇਲੀ ਪੁਲਿਸ ਪਾਰਟੀਆਂ ਨਾਲ ਰੇਡ ਕਰ ਰਹੇ ਆ। ਸਾਡੀ ਪੁਲਿਸ ਦੇ ਸੀਨੀਅਰ ਅਫਸਰਾਂ ਨੂੰ ਇਹੀ ਬੇਨਤੀ ਹੈ ਵੀ ਜਿਹੜਾ ਇਹ ਮਸਲਾ ਹੈ, ਇਹਨੂੰ ਜਲਦ ਤੋਂ ਜਲਦ ਜਿਹੜਾ ਹੈ ਇਹਦੇ ਦੋਸ਼ੀ ਫੜ ਕੇ ਜਿਹੜੇ ਆ ਗ੍ਰਿਫਤਾਰ ਕਰਕੇ ਫੜਨੇ ਚਾਹੀਦੇ ਆ ਜਿਹੜੇ।
ਢਿੱਲੀ ਕਾਰਵਾਈ ਨਹੀਂ ਹੋ ਰਹੀ?
ਦੇਖੋ ਜੀ, ਕਾਰਵਾਈ ਤਾਂ ਹੁਣ ਪੁਲਿਸ ਦੇ ਕਹਿਣ ਮੁਤਾਬਕ ਉਹ ਤਾਂ ਕਰ ਰਹੇ ਆ ਕਾਰਵਾਈ ਪ੍ਰੋਪਰ ਤਰੀਕੇ ਨਾਲ। ਹੁਣ ਕਈ ਵਾਰ ਲੇਟ ਸਵੇਟ ਵੀ ਹੋ ਜਾਂਦਾ ਹੈ, ਪਰ ਹਿੰਦੂ ਸਮਾਜ 'ਚ ਇਸ ਚੀਜ਼ ਦਾ ਰੋਸ਼ ਹੈ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਪ੍ਰੋਟੈਸਟ ਕਰ ਰਹੇ ਨੇ। ਸਾਡੀ ਤਾਂ ਇਹੀ ਮੰਗ ਹੈ ਵੀ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਫੜ
ਜੋ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਬੇਅਦਬੀ ਹੋਈ ਹੈ, ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਧਕੇਲਿਆ ਜਾਵੇ। ਅੱਜ ਦੇਖੋ, ਤੁਸੀਂ ਦੇਖ ਰਹੇ ਹੋ ਕਿ ਹਿੰਦੂ ਸਮਾਜ ਦੇ ਵਿੱਚ ਕਿੰਨਾ ਰੋਸ਼ ਹੈ ਉਸ ਗੱਲ ਨੂੰ ਲੈ ਕੇ। ਪਿੱਛੇ ਵੀ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ, ਪਰ ਦੋਸ਼ੀ ਅਜੇ ਤੱਕ ਗ੍ਰਿਫਤਾਰ ਨਹੀਂ ਕੀਤੇ ਗਏ। ਸਾਡੀ ਇੱਕੋ ਹੀ ਇੱਕ ਮੰਗ ਹੈ ਪੰਜਾਬ ਸਰਕਾਰ ਅੱਗੇ, ਪੰਜਾਬ ਪੁਲਿਸ ਅੱਗੇ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਬਣਦੀ ਕਾਰਵਾਈ ਕਰਕੇ ਜਿਹੜੇ ਦੋਸ਼ੀਆਂ ਨੂੰ ਜੇਲ੍ਹ ਦੀ ਸਲਾਖਾਂ ਪਿੱਛੇ ਭੇਜਿਆ ਜਾਵੇ।
ਅੱਜ ਇਹ ਬੜੀ ਮੰਦਭਾਗੀ ਘਟਨਾ ਨੂੰ ਅੱਜ 27 28 ਦਿਨ ਹੋ ਗਏ ਤੇ ਇਸ ਮੰਦਭਾਗੀ ਘਟਨਾ ਦਾ ਕੋਈ ਅੰਜਾਮ ਨਹੀਂ ਨਿਕਲਿਆ। ਸਾਡੇ ਮਨ 'ਚ ਸਾਰੇ ਸਮਾਜ ਦੇ ਪ੍ਰਤੀ, ਸਾਡੇ ਸਾਰੇ ਇਲਾਕੇ ਪ੍ਰਤੀ ਬਹੁਤ ਰੋਸ਼ ਹੈ ਮਨ 'ਚ ਕਿ ਇਹ ਜਿਹੜਾ ਕੰਮ ਹੋਇਆ ਹੈ ਤੇ ਪੁਲਿਸ ਹਮੇਸ਼ਾ ਸਾਨੂੰ ਕਹਿ ਰਹੀ ਹੈ ਕਿ ਮੈਂ ਬਹੁਤ ਕੰਮ ਕਰ ਰਹੀ ਹਾਂ। ਸਾਨੂੰ ਲੱਗਦਾ ਵੀ ਕੀਤਾ, ਲੇਕਿਨ ਕੰਮ ਦਾ ਕੋਈ ਰਿਜ਼ਲਟ ਸ਼ੂਨਿਆ ਹੀ ਨਜ਼ਰ ਆ ਰਿਹਾ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਉਹ ਪਾਪੀਆਂ ਨੂੰ ਸਜ਼ਾ ਮਿਲੀ ਜਾਵੇ ਤੇ ਪਾਪੀਆਂ ਨੂੰ ਜਲਦੀ ਜਲਦੀ ਇਹਦੇ ਫੜ ਕੇ ਪੇਸ਼ ਕੀਤਾ, ਜਿਹੜੇ ਅਸੀਂ ਮਨ ਦੀ ਭੜਾਸ ਕੱਢ ਸਕੀਏ।
ਲੱਗਦਾ ਨਹੀਂ ਕੰਮ ਢਿੱਲੀ ਕਾਰਵਾਈ ਹੋ ਰਹੀ ਹੈ?
ਨਹੀਂ, ਕੰਮ 'ਚ ਮਨ 'ਚ ਸਾਡੇ ਮਨ 'ਚ ਦੇਖੋ ਨਾ, ਸਾਰੇ ਸਮਾਜ ਦੇ ਕੋਈ ਇਹ ਨਹੀਂ ਹੈ ਕੋਈ ਬੰਦੇ ਫੜੇ ਆ, ਇਹ ਸਭ ਘਰੇਲੂ ਆਦਮੀ ਇੱਥੇ ਆਏ ਹੋਏ ਆ, ਜਿੰਨੇ ਵੀ ਘਰੇਲੂ ਲੇਡੀਜ਼ ਆ ਸਾਰੀਆਂ ਆਈਆਂ ਹੋਈਆਂ ਤੇ ਸਾਰਾ ਆਪਣਾ ਪਰਿਵਾਰ ਛੱਡ ਕੇ ਇਹ ਕੰਮ ਕਰ ਰਹੀਆਂ। ਤੇ ਮੇਰੀ ਇਹ ਬੇਨਤੀ ਹੈ ਸਾਰਿਆਂ ਨੂੰ, ਸਮਾਜ ਨੂੰ, ਪੁਲਿਸ ਪ੍ਰਸ਼ਾਸਨ ਜਲਦੀ ਤੋਂ ਜਲਦੀ ਇਸ ਕਾਰਵਾਈ ਨੂੰ ਅੰਜਾਮ ਦੇਵੇ ਤੇ ਜਲਦੀ ਤੋਂ ਜਲਦੀ ਦੋਸ਼ੀਆਂ ਦੇ ਨੱਬ ਰੱਖੇ ਤੇ ਸਾਡੇ ਮਨ ਨੂੰ ਇੱਕ ਸ਼ਾਂਤੀ ਮਿਲੇ ਕਿ ਜਿਹੜੇ ਨੇ ਸਾਡੇ ਮਾਂ ਦਾ ਜਿਹੜਾ ਸ਼ਿੰਗਾਰ ਖਰਾਬ ਕੀਤਾ ਹੈ, ਜਿਹੜੇ ਮਾਂ ਦੀ ਬੇਅਦਬੀ ਕੀਤੀ ਹੈ, ਆਪਾਂ ਉਹਨੂੰ ਵੱਧ ਤੋਂ ਵੱਧ ਇਹ ਦੋਸ਼ੀਆਂ ਨੂੰ ਸਜ਼ਾ ਮਿਲੇ।
आज हम इसलिए खड़े हैं क्योंकि हमारे शीतला माता मंदिर में हमारी माता शीतला माता और भोलेनाथ के साथ बहुत बेअदबी हुई है और हमें अभी एक महीना होने को आया, हमें प्रशासन की तरफ से कोई भी अभी तक कार्रवाई आगे नहीं हुई है। तो हम इंसाफ के लिए यहाँ पे खड़े हैं ताकि हमारे मंदिर से जो भी हमारा सामान गया है, हमें वो वापस मिल सके। माता रानी और भोलेनाथ को हम इंसाफ दिलवा के रहेंगे, इसलिए हम आज यहाँ पे खड़े हैं।